ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ Baba Deep Singh Sahib ji, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ। ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਵੀ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹਾਂ, ਕਹਿਣ ਦਾ ਭਾਵ ਕਿ ਜਦੋਂ ਸਾਡੇ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਏ, ਅਸੀਂ ਵਾਹਿਗੁਰੂ ਦੇ ਨਾਲ ਜੁੜਦੇ ਹਾਂ। ਹਰ ਰੋਜ਼ ਸਵੇਰੇ ਉੱਠ ਕੇ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਇੱਕ ਨਵੇਂ ਦਿਨ ਦੀ ਸ਼ੁਰੂਆਤ ਦੇ ਲਈ ਤੇ ਗੁਰਬਾਣੀ ਦਾ ਜਾਪ ਕਰਦੇ ਹਾਂ ਤੇ ਫਿਰ ਅਸੀਂ ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹਾਂ। ਤਾਂ ਉਸ ਸਮੇਂ ਸਾਨੂੰ ਸਮਝਣਾ ਚਾਹੀਦਾ ਹੈ ਕਿ ਜਿੰਨੀ ਸਾਡੇ ਉੱਪਰ ਪਰਮਾਤਮਾ ਦੀ ਕਿਰਪਾ ਹੈ, ਓਨੀ ਕਿਸੇ ਦੇ ਉੱਪਰ ਨਹੀਂ ਹੁੰਦੀ। ਕਿਉਂਕਿ ਸਾਧ ਸੰਗਤ ਜੀ, ਅੱਜ ਦੇ ਸਮੇਂ ਦੇ ਵਿੱਚ ਜਿਹੜੇ ਭੈਣ ਭਰਾ ਗੁਰਬਾਣੀ ਦੇ ਨਾਲ ਜੁੜੇ ਹੋਏ ਆ, ਸਮਝ ਲਓ ਕਿ ਉਹਨਾਂ ਤੋਂ ਉੱਪਰ ਕੋਈ ਵੀ ਕਿਸਮਤ ਵਾਲਾ ਨਹੀਂ ਹੋ ਸਕਦਾ ਜਿਹੜਾ ਹਰ ਰੋਜ਼ ਸਵੇਰੇ ਉੱਠ ਕੇ ਪਰਮਾਤਮਾ ਦੀ ਗੁਰਬਾਣੀ ਦਾ ਜਾਪ ਕਰਦਾ, ਵਾਹਿਗੁਰੂ ਦਾ ਸਿਮਰਨ ਕਰਦਾ ਹੈ ਤੇ ਵਾਹਿਗੁਰੂ ਦਾ ਸ਼ੁਕਰਾਨਾ ਕਰਦਾ ਹੈ, ਜਿਨ੍ਹਾਂ ਨੇ ਉਹ ਸਾਨੂੰ ਗੁਰਬਾਣੀ ਦੇ ਨਾਲ ਜੋੜਿਆ ਹੈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜਦੋਂ ਵੀ ਅਸੀਂ ਗੁਰਬਾਣੀ ਦੇ ਨਾਲ ਜੁੜਦੇ ਹਾਂ ਨਾ, ਤੇ ਸਾਡੀ ਜ਼ਿੰਦਗੀ ਦੇ ਵਿੱਚ ਕਦੋਂ ਜਿਹੜੇ ਦੁੱਖ ਨੇ ਘਟਣੇ ਸ਼ੁਰੂ ਹੋ ਜਾਂਦੇ ਨੇ, ਸਾਨੂੰ ਕੁਝ ਵੀ ਪਤਾ ਨਹੀਂ ਲੱਗਦਾ। ਸਾਡੇ ਕਿੱਥੇ ਕਾਰਜ ਸਿੱਧ ਹੋਣੇ ਸ਼ੁਰੂ ਹੋ ਜਾਂਦੇ ਨੇ, ਸਾਨੂੰ ਕੁਝ ਵੀ ਜਾਣਕਾਰੀ ਨਹੀਂ ਹੁੰਦੀ। ਜਦੋਂ ਅਸੀਂ ਕਈ ਰਸਤਿਆਂ ਤੋਂ ਭਟਕਦੇ ਹਾਂ, ਸਾਡੇ ਘਰ ਦੇ ਵਿੱਚ, ਸਾਡੇ ਪਰਿਵਾਰ ਦੇ ਵਿੱਚ ਅਚਾਨਕ ਬਹੁਤ ਜ਼ਿਆਦਾ ਦੁੱਖ ਹੋ ਜਾਂਦੇ ਨੇ, ਸਾਨੂੰ ਦੁੱਖ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਤੇ ਅਸੀਂ ਕੀ ਕਰਦੇ ਹਾਂ ਸਾਧ ਸੰਗਤ ਜੀ, ਆਪਣੀ ਜ਼ਿੰਦਗੀ ਦੇ ਵਿੱਚ ਉਲਝ ਜਾਂਦੇ ਹਾਂ, ਇੱਧਰ ਉੱਧਰ ਰਸਤਿਆਂ ਤੇ ਭਟਕਦੇ ਹਾਂ, ਪਰ ਹਾਰ ਦੀ ਘੜੀ ਜਦੋਂ ਸਾਨੂੰ ਕੋਈ ਰਸਤਾ ਨਹੀਂ ਮਿਲਦਾ, ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹਾਂ ਤੇ ਉਸ ਸਮੇਂ ਸਾਡਾ ਜਿਹੜਾ ਮਨ ਇੱਕਦਮ ਇੰਨਾ ਸ਼ਾਂਤ ਹੋ ਜਾਂਦਾ ਹੈ। ਸਾਧ ਸੰਗਤ ਜੀ, ਤੁਸੀਂ ਕਦੇ ਵੀ ਗੁਰਬਾਣੀ ਦਾ ਜਾਪ ਕਰਨਾ ਸ਼ੁਰੂ ਕਰਕੇ ਦੇਖੋ ਤੇ ਤੁਸੀਂ ਬੈਠ ਕੇ ਦੇਖੋ ਪਾਠ ਕਰਕੇ ਕਿ ਤੁਹਾਡਾ ਜਿਹੜਾ ਮਨ ਹੈ ਕਿੰਨਾ ਸ਼ਾਂਤ ਹੋ ਜਾਂਦਾ ਹੈ। ਕਿਉਂਕਿ ਜਿਹੜਾ ਸਾਡਾ ਮਨ ਹੈ ਨਾ, ਜਦੋਂ ਸਾਡਾ ਮਨ ਸਾਧ ਸੰਗਤ ਜੀ ਸ਼ਾਂਤ ਹੋ ਜਾਂਦਾ ਹੈ, ਫਿਰ ਸਾਨੂੰ ਭਾਵੇਂ ਕੋਈ ਬੁਰਾ ਭਲਾ ਕਹੀ ਜਾਵੇ, ਅਸੀਂ ਪਰਮਾਤਮਾ ਦੀ ਰਜ਼ਾ ਦੇ ਵਿੱਚ ਇੰਨੇ ਜ਼ਿਆਦਾ ਰਚ ਜਾਂਦੇ ਹਾਂ ਕਿ ਸਾਨੂੰ ਕਿਸੇ ਦੀ ਗੱਲ ਦਾ ਬੁਰਾ ਵੀ ਨਹੀਂ ਲੱਗਦਾ। ਕਿਉਂਕਿ ਹੁੰਦਾ ਕਿ ਇਹ ਸਾਧ ਸੰਗਤ ਜੀ, ਜੇਕਰ ਸਾਨੂੰ ਕੋਈ ਬੁਰਾ ਬੋਲ ਰਿਹਾ ਤੇ ਅਸੀਂ ਉਲਟਾ ਉਸ ਦੇ ਬੁਰਾ ਬੋਲਾਂਗੇ, ਫਿਰ ਸਾਡੇ ਤੇ ਉਹਦੇ 'ਚ ਕਿਸੇ ਵੀ ਤਰ੍ਹਾਂ ਦਾ ਕੋਈ ਫਰਕ ਨਹੀਂ ਰਹਿੰਦਾ, ਕਿਉਂਕਿ ਸਾਨੂੰ ਪਰਮਾਤਮਾ ਦੇ ਵੱਲੋਂ ਹੀ ਬਖਸ਼ਿਸ਼ ਹੋ ਜਾਂਦੀ ਹੈ। ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜੇ ਹੁੰਦੇ ਹਾਂ, ਸਾਡੇ ਮਨ ਦੇ ਵਿੱਚ ਇਸ ਤਰ੍ਹਾਂ ਦਾ ਖਿਆਲ ਹੀ ਨਹੀਂ ਰਹਿੰਦਾ, ਨਾ ਤਾਂ ਸਾਨੂੰ ਲੜਾਈ ਝਗੜੇ ਦਾ ਖਿਆਲ ਰਹਿੰਦਾ ਤੇ ਨਾ ਹੀ ਕਿਸੇ ਸਾਡੇ ਮਨ ਦੇ ਵਿੱਚ ਸਾਧ ਸੰਗਤ ਜੀ ਇਸ ਤਰ੍ਹਾਂ ਦਾ ਖਿਆਲ ਆਉਂਦਾ ਕਿ ਅਸੀਂ ਕਿਸੇ ਦਾ ਬੁਰਾ ਕਰਨਾ ਹੈ, ਕਿਸੇ ਦਾ ਬੁਰਾ ਸੋਚਣਾ ਹੈ।
ਤੇ ਜਦੋਂ ਅਸੀਂ ਪਰਮਾਤਮਾ ਦੇ ਨਾਲ ਜੁੜਦੇ ਹਾਂ, ਸ਼ਹੀਦਾਂ ਸਿੰਘਾਂ ਦਾ ਨਾਮ ਜਪਦੇ ਹਾਂ, ਜੋਤ ਜਗਾਉਂਦੇ ਹਾਂ, ਤਾਂ ਸਾਧ ਸੰਗਤ ਜੀ ਸਾਨੂੰ ਬਹੁਤ ਬੇਅੰਤ ਖੁਸ਼ੀਆਂ ਮਿਲਦੀਆਂ ਨੇ, ਜਿਨ੍ਹਾਂ ਦੀ ਸਾਨੂੰ ਕਦੇ ਆਸ ਉਮੀਦ ਵੀ ਨਹੀਂ ਹੁੰਦੀ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਇੱਕ ਵੀਰ ਦੀ ਸੱਚੀ ਹੱਡਬੀਤੀ ਸਾਂਝੀ ਕਰਾਂਗੇ ਕਿ ਕਿਵੇਂ ਉਹਨਾਂ ਨੇ ਸ਼ਹੀਦਾਂ ਸਿੰਘਾਂ ਦੇ ਵਸਤਰ ਚੜ੍ਹਾਏ, ਕਿਵੇਂ ਸ਼ਹੀਦਾਂ ਸਿੰਘਾਂ ਨੇ ਉਹਨਾਂ ਨੂੰ ਸੁਪਨੇ ਦੇ ਵਿੱਚ ਆ ਕੇ ਆਪਣੇ ਵਸਤਰ ਮੰਗੇ ਤੇ ਕਿਵੇਂ ਉਹਨਾਂ ਤੇ ਪਰਮਾਤਮਾ ਦੀ ਕਿਰਪਾ ਹੋਈ। ਇਹ ਸਾਰੀ ਹੱਡਬੀਤੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਰਿਕਵੈਸਟ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਉਣੇ ਹੋ ਤਾਂ ਸਾਧ ਸੰਗਤ ਜੀ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਇਸੇ ਤਰ੍ਹਾਂ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪਾਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਖੁਸ਼ੀ ਤੇ ਕਿਰਪਾ ਕਿਹਨਾਂ ਨੂੰ ਮਿਲਦੀ, ਉਹ ਕਿਹੜੇ ਸੇਵਕ ਨੇ, ਉਹ ਕਿਹੜੀਆਂ ਸੰਗਤਾਂ ਨੇ ਜਿਨ੍ਹਾਂ ਨੂੰ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਖੁਸ਼ੀਆਂ ਤੇ ਕਿਰਪਾ ਮਿਲਦੀ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਤੇ ਕਿਰਪਾ ਉਹਨਾਂ ਨੂੰ ਮਿਲਦੀਆਂ ਨੇ ਜੋ ਸੱਚੇ ਦਿਲ, ਸ਼ਰਧਾ ਤੇ ਨਿਮਰਤਾ ਦੇ ਨਾਲ ਆਪਣਾ ਜੀਵਨ ਜਿਉਂਦੇ ਨੇ। ਗੁਰਮਤਿ ਦੇ ਅਨੁਸਾਰ ਇਹ ਖੁਸ਼ੀਆਂ ਕਿਸੇ ਖਾਸ ਵਿਅਕਤੀ ਦੇ ਲਈ ਸੀਮਿਤ ਨਹੀਂ ਹੁੰਦੀਆਂ ਸਾਧ ਸੰਗਤ ਜੀ, ਸਗੋਂ ਹਰ ਉਸ ਮਨੁੱਖ ਦੇ ਲਈ ਹਨ ਜੋ ਧਰਮ ਦੇ ਰਾਹ ਤੇ ਤੁਰਦਾ ਹੈ। ਤੇ ਜੇਕਰ ਆਪਾਂ ਗੱਲ ਕਰੀਏ ਸਾਧ ਸੰਗਤ ਜੀ ਸ਼ਹੀਦਾਂ ਸਿੰਘਾਂ ਦੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਦੇ ਬਾਰੇ, ਤਾਂ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਖਾਸ ਕਰਕੇ ਇਹਨਾਂ ਨੂੰ ਮਿਲਦੀ ਹੈ ਜੋ ਨਾਮ ਸਿਮਰਨ ਕਰਦੇ ਨੇ, ਜੋ ਗੁਰਬਾਣੀ ਦੇ ਨਾਲ ਜੁੜੇ ਹੁੰਦੇ ਨੇ, ਜੋ ਵਾਹਿਗੁਰੂ ਦਾ ਨਾਮ ਜਪਦੇ ਨੇ ਤੇ ਗੁਰਬਾਣੀ ਦੇ ਨਾਲ ਜੁੜੇ ਰਹਿੰਦੇ ਨੇ। ਉਹਨਾਂ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਤੇ ਕਿਰਪਾ ਮਿਲਦੀ ਹੀ ਮਿਲਦੀ ਹੈ। ਤੇ ਇਸ ਤੋਂ ਇਲਾਵਾ ਜੋ ਧਰਮ ਦੇ ਸੱਚ ਦੇ ਲਈ ਡਟੇ ਰਹਿੰਦੇ ਨੇ, ਜਿਵੇਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਧਰਮ ਦੀ ਰੱਖਿਆ ਦੇ ਲਈ ਆਪਣੀ ਸ਼ਹਾਦਤ ਦਿੱਤੀ, ਇਸੇ ਤਰ੍ਹਾਂ ਸਾਧ ਸੰਗਤ ਜੀ ਜੋ ਧਰਮ ਦੇ ਸੱਚ ਲਈ ਡਟੇ ਰਹਿੰਦੇ ਨੇ ਉਹਨਾਂ ਨੂੰ ਵੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਮਿਲਦੀਆਂ ਨੇ ਤੇ ਕਿਰਪਾ ਮਿਲਦੀ।
ਤੇ ਇਸ ਤੋਂ ਇਲਾਵਾ ਜਿਹੜੀਆਂ ਸੰਗਤਾਂ ਭੈਣ ਭਰਾ ਜੋ ਹੰਕਾਰ ਤੋਂ ਦੂਰ ਰਹਿੰਦੇ ਨੇ, ਨਿਮਰਤਾ, ਸੇਵਾ ਤੇ ਦਇਆ ਵਾਲੇ ਮਨੁੱਖਾਂ ਤੇ ਖਾਸ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮਿਹਰ ਹੁੰਦੀ ਹੈ ਤੇ ਉਹਨਾਂ ਨੂੰ ਖੁਸ਼ੀਆਂ ਮਿਲਦੀਆਂ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੋ ਦੁੱਖ ਦੇ ਵਿੱਚ ਵੀ ਵਿਸ਼ਵਾਸ ਨਹੀਂ ਛੱਡਦੇ, ਜਿੰਨਾ ਮਰਜ਼ੀ ਕਿਸੇ ਦੇ ਭੈਣ ਭਰਾ ਦੇ ਘਰ ਦੇ ਵਿੱਚ ਦੁੱਖ ਆ ਜਾਂਦਾ ਹੈ, ਕਸ਼ਟ ਆ ਜਾਂਦਾ ਹੈ, ਪਰ ਉਹਨਾਂ ਦਾ ਵਿਸ਼ਵਾਸ ਪਰਮਾਤਮਾ ਤੇ ਅਟੁੱਟ ਰਹਿੰਦਾ ਹੈ। ਕਠਿਨ ਸਮੇਂ ਦੇ ਵਿੱਚ ਵੀ ਗੁਰੂ ਤੇ ਭਰੋਸਾ ਰੱਖਣ ਵਾਲਿਆਂ ਨੂੰ ਅਕਸਰ ਚਮਤਕਾਰੀ ਸਹਾਇਤਾ ਮਿਲਦੀ ਹੈ, ਪਰਮਾਤਮਾ ਦੀ ਕਿਰਪਾ ਹੁੰਦੀ ਹੈ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਜੋ ਸੇਵਾ ਤੇ ਸਿਮਰਨ ਦੇ ਨਾਲ ਆਪਣਾ ਜੀਵਨ ਬਿਤਾਉਂਦੇ ਨੇ, ਜਿਵੇਂ ਕਿ ਲੰਗਰ ਸੇਵਾ ਜਾਂ ਫਿਰ ਸੱਚੀ ਕਮਾਈ ਕਰਨ ਵਾਲੇ ਜੀਵਨ ਦੇ ਵਿੱਚ ਅੰਦਰੂਨੀ ਸੁੱਖ ਪਾਉਂਦੇ ਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਧਨ ਜਾਂ ਦੌਲਤ ਦੇ ਨਾਲ ਨਹੀਂ, ਸਗੋਂ ਆਤਮਿਕ ਸ਼ਾਂਤੀ ਤੇ ਹਿੰਮਤ ਤੇ ਸੱਚੇ ਸੱਚ ਦੇ ਰਾਹ ਤੇ ਚੱਲਣ ਵਾਲਿਆਂ ਨੂੰ ਹੀ ਮਿਲਦੀਆਂ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਸ਼ਹੀਦਾਂ ਦੇ ਸਰਤਾਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਕਿਰਪਾ ਉਹਨਾਂ ਨੂੰ ਮਿਲਦੀਆਂ ਨੇ ਜੋ ਦਿਲੋਂ ਸੱਚੇ, ਨਿਮਰ ਤੇ ਵਿਸ਼ਵਾਸ ਵਾਲੇ ਹੁੰਦੇ ਨੇ। ਸੰਗਤਾਂ ਦੇ ਵਿੱਚ ਮੰਨਿਆ ਜਾਂਦਾ ਹੈ ਕਿ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਖਾਸ ਕਰਕੇ ਉਹਨਾਂ ਦੇ ਉੱਤੇ ਹੁੰਦੀ ਹੈ ਜੋ ਸੱਚੀ ਸ਼ਰਧਾ ਦੇ ਨਾਲ ਨਾਮ ਜਪਦੇ ਨੇ ਤੇ ਹੰਕਾਰ ਤੋਂ ਦੂਰ ਰਹਿੰਦੇ ਨੇ। ਜੋ ਦੁੱਖ, ਬਿਮਾਰੀ ਜਾਂ ਮੁਸੀਬਤ ਦੇ ਵਿੱਚ ਵੀ ਵਿਸ਼ਵਾਸ ਨਹੀਂ ਛੱਡਦੇ, ਜੋ ਗੁਰੂ ਘਰ ਦੇ ਨਾਲ ਜੁੜੇ ਰਹਿੰਦੇ ਨੇ ਤੇ ਸੇਵਾ ਸਿਮਰਨ ਤੇ ਅਰਦਾਸ ਵੀ ਕਰਦੇ ਨੇ। ਖਾਸ ਕਰਕੇ ਸਾਧ ਸੰਗਤ ਜੀ, ਜੋ ਕਿਸੇ ਦਾ ਮਾੜਾ ਨਹੀਂ ਸੋਚਦੇ ਤੇ ਸਦਾ ਭਲਾ ਹੀ ਚਾਹੁੰਦੇ ਨੇ। ਗਰੀਬ, ਮਜ਼ਲੂਮ ਤੇ ਟੁੱਟੇ ਦਿਲ ਵਾਲੇ ਲੋਕ ਜਿਨ੍ਹਾਂ ਦੀ ਅਰਦਾਸ ਸੱਚੀ ਹੁੰਦੀ ਹੈ। ਤੇ ਇਸ ਤੋਂ ਇਲਾਵਾ ਸਾਧ ਸੰਗਤ ਜੀ, ਇਹ ਵੀ ਕਿਹਾ ਜਾਂਦਾ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਰੂਪ ਨਹੀਂ ਨੀਅਤ ਵੇਖਦੇ ਨੇ। ਜੇ ਦਿਲ ਸਾਫ਼ ਹੋਵੇ ਤੇ ਅਰਦਾਸ ਸੱਚੀ ਹੋਵੇ ਤਾਂ ਉਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਰਾਹ ਜ਼ਰੂਰ ਖੋਲ੍ਹ ਦਿੰਦੇ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਹੁਣ ਆਪਾਂ ਤੁਹਾਡੇ ਨਾਲ ਇੱਕ ਸੱਚੀ ਹੱਡਬੀਤੀ ਸਾਂਝੀ ਕਰਨ ਲੱਗੇ ਹਾਂ ਕਿ ਸ਼ਹੀਦਾਂ ਸਿੰਘਾਂ ਦੀਆਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਕਿਹਨਾਂ ਨੂੰ ਮਿਲਦੀਆਂ ਨੇ। ਇਹ ਇੱਕ ਸੱਚੀ ਹੱਡਬੀਤੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ। ਇਹ ਹੱਡਬੀਤੀ ਉਸ ਵੀਰ ਦੀ ਹੈ ਜੋ ਅੰਮ੍ਰਿਤਸਰ ਦੇ ਨੇੜੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਰਹਿੰਦਾ ਸੀ। ਉਹ ਵੀਰ ਗੁਰਸਿੱਖ ਸੀ, ਗੁਰਸਿੱਖ ਪਰਿਵਾਰ ਦੇ ਵਿੱਚ ਰਹਿੰਦਾ ਸੀ। ਤੇ ਸਾਧ ਸੰਗਤ ਜੀ, ਉਹ ਵੀਰ ਦਾ ਕਹਿਣਾ ਸੀ ਕਿ ਉਹਨਾਂ ਦੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਸੀ, ਕਰਜ਼ਾ ਸੀ ਤੇ ਲੰਬੇ ਸਮੇਂ ਤੋਂ ਬਿਮਾਰੀ ਬਹੁਤ ਜ਼ਿਆਦਾ ਉਹਨਾਂ ਦੇ ਘਰ ਵੱਧ ਚੁੱਕੀ ਸੀ। ਬਿਮਾਰੀ ਨੇ ਉਹਨਾਂ ਦਾ ਜਿਉਣਾ ਔਖਾ ਕਰ ਦਿੱਤਾ ਸੀ।
ਇੱਕ ਤਾਂ ਘਰ ਦੇ ਵਿੱਚ ਕਰਜ਼ਾ ਸੀ, ਪੈਸਾ ਨਹੀਂ ਸੀ, ਬਹੁਤ ਜ਼ਿਆਦਾ ਗਰੀਬੀ ਸੀ ਤੇ ਗਰੀਬੀ ਵਾਲੇ ਘਰ ਦੇ ਵਿੱਚ ਜਦੋਂ ਉੱਪਰੋਂ ਸਾਧ ਸੰਗਤ ਜੀ ਇੰਨੀ ਬਿਮਾਰੀ ਹੋਵੇ ਤਾਂ ਇਨਸਾਨ ਦਾ ਜਿਉਣਾ ਵੀ ਔਖਾ ਹੋ ਜਾਂਦਾ ਹੈ। ਤੇ ਉਹ ਵੀਰ ਨੇ ਦੱਸਿਆ ਦਵਾਈਆਂ ਦੇ ਨਾਲ ਵੀ ਕੋਈ ਅਸਰ ਨਹੀਂ ਸੀ ਹੋ ਰਿਹਾ। ਹੌਲੀ ਹੌਲੀ ਉਹਨਾਂ ਦਾ ਕਹਿਣਾ ਕਿ ਵਿਸ਼ਵਾਸ ਸਾਡਾ ਟੁੱਟਣ ਲੱਗ ਪਿਆ ਸੀ, ਸਾਨੂੰ ਕਿਸੇ ਪਾਸਿਓਂ ਸਾਧ ਸੰਗਤ ਜੀ ਉਹ ਵੀਰ ਨੇ ਦੱਸਿਆ ਕਿ ਆਸ ਉਮੀਦ ਨਹੀਂ ਸੀ ਰਹੀ, ਜਿਹੜਾ ਸਾਡਾ ਵਿਸ਼ਵਾਸ ਸੀ ਉਹ ਵੀ ਟੁੱਟ ਰਿਹਾ ਸੀ। ਤੇ ਇੱਕ ਦਿਨ ਵੀਰ ਨੇ ਦੱਸਿਆ ਕਿ ਇੱਕ ਦਿਨ ਗੁਰਦੁਆਰਾ ਸਾਹਿਬ ਦੇ ਵਿੱਚ ਕਥਾ ਸੁਣਦੇ ਹੋਏ ਗ੍ਰੰਥੀ ਜੀ ਨੇ ਕਿਹਾ, ਕਹਿੰਦੇ ਕਿ ਮੈਂ ਗੁਰਦੁਆਰਾ ਸਾਹਿਬ ਗਿਆ ਸੀ, ਉੱਥੇ ਗ੍ਰੰਥੀ ਸਿੰਘ ਕਥਾ ਸੁਣਾਉਂਦੇ ਸੀ ਤੇ ਉਹਨਾਂ ਨੇ ਕਿਹਾ ਕਿ ਸ਼ਹੀਦਾਂ ਸਿੰਘਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਉਹਨਾਂ ਨੂੰ ਮਿਲਦੀ ਏ ਜੋ ਦੁੱਖ ਦੇ ਵਿੱਚ ਵੀ ਨਾਮ ਨਹੀਂ ਛੱਡਦੇ। ਜਦੋਂ ਸਾਧ ਸੰਗਤ ਜੀ ਉਹ ਵੀਰ ਕਹਿੰਦੇ ਕਿ ਮੈਂ ਇੰਨੀ ਗੱਲ ਸੁਣੀ ਤਾਂ ਉਸ ਦਿਨ ਤੋਂ ਬਾਅਦ ਦੇ ਵਿੱਚ ਉਹ ਵੀਰ ਕਹਿੰਦੇ ਕਿ ਮੈਂ ਆਪਣੇ ਮਨ ਦੇ ਵਿੱਚ ਨਿਸ਼ਚੈ ਕੀਤਾ, ਕਹਿੰਦੇ ਵੀ ਆਪਣੇ ਮਨ ਦੇ ਵਿੱਚ ਮੈਂ ਧਾਰ ਲਿਆ ਕਿ ਹਰ ਰੋਜ਼ ਸਵੇਰੇ ਇਸ਼ਨਾਨ ਕਰਕੇ ਸਾਫ਼ ਮਨ ਦੇ ਨਾਲ, ਸੱਚੇ ਸੁੱਚੇ ਮਨ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣੀ ਸ਼ੁਰੂ ਕਰਾਂਗਾ ਤੇ ਹਰ ਰੋਜ਼ ਮੈਂ ਅਰਦਾਸ ਕਰਾਂਗਾ ਤੇ ਚੁਪਹਿਰਾ ਸਾਹਿਬ ਕੱਟਾਂਗਾ, ਗੁਰਬਾਣੀ ਦਾ ਜਾਪ ਕਰਾਂਗਾ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਵੀਰ ਕਹਿੰਦਾ ਕਿ ਹਰ ਰੋਜ਼ ਮੈਂ ਸਵੇਰੇ ਇਸ਼ਨਾਨ ਕਰਕੇ ਆਪਣੇ ਤਨ ਮਨ ਨੂੰ ਸੱਚਾ ਸੁੱਚਾ ਕਰਕੇ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਜਗਾਉਣੀ ਸ਼ੁਰੂ ਕਰ ਦਿੱਤੀ। ਕਹਿੰਦੇ ਹਰ ਰੋਜ਼ ਚੁਪਹਿਰਾ ਸਾਹਿਬ ਕੱਟਣਾ, ਗੁਰਬਾਣੀ ਦਾ ਜਾਪ ਕਰਨਾ ਤੇ ਕਹਿੰਦੇ ਸਿਰਫ ਇੱਕ ਹੀ ਅਰਦਾਸ ਕਰਨੀ, ਹੇ ਸ਼ਹੀਦਾਂ ਦੇ ਸਰਤਾਜ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਮੇਰਾ ਦੁੱਖ ਦੂਰ ਕਰੋ, ਪਰ ਮੇਰਾ ਵਿਸ਼ਵਾਸ ਕਦੇ ਵੀ ਨਾ ਟੁੱਟੇ, ਇੰਨਾ ਪੱਕਾ ਮੇਰਾ ਵਿਸ਼ਵਾਸ ਬਣਾਓ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਵੀਰ ਕਹਿੰਦੇ ਕਿ ਮੈਂ ਇਹ ਨਿਤਨੇਮ ਇਸੇ ਤਰੀਕੇ ਦੇ ਨਾਲ ਹਰ ਰੋਜ਼ ਅਰਦਾਸ ਕਰਨੀ, ਜੋਤ ਜਗਾਉਣੀ, ਚੁਪਹਿਰਾ ਸਾਹਿਬ ਕੱਟਣਾ। ਕਹਿੰਦਾ ਦਿਨ ਲੰਘਦੇ ਗਏ, ਕਹਿੰਦੇ ਕੋਈ ਤੁਰੰਤ ਤਾਂ ਚਮਤਕਾਰ ਨਾ ਹੋਇਆ, ਕਹਿੰਦੇ ਪਰ ਮੇਰੇ ਮਨ ਨੂੰ ਅਜੀਬ ਸ਼ਾਂਤੀ ਮਿਲਣ ਲੱਗੀ ਤੇ ਮੇਰੇ ਘਰ ਦਾ ਮਾਹੌਲ ਵੀ ਬਦਲਣ ਲੱਗ ਪਿਆ। ਤੇ ਇੱਕ ਮਹੀਨੇ ਦੇ ਬਾਅਦ ਕਹਿੰਦੇ ਕਿ ਡਾਕਟਰਾਂ ਨੇ ਕਿਹਾ ਕਿ ਬਿਮਾਰੀ ਹੌਲੀ-ਹੌਲੀ ਠੀਕ ਹੋ ਰਹੀ ਹੈ। ਸਾਧ ਸੰਗਤ ਜੀ ਉਹ ਵੀਰ ਦੱਸਦੇ ਕਿ ਮੇਰਾ ਜਿਹੜਾ ਰੋਗ ਸੀ, ਬਿਮਾਰੀ ਸੀ ਘਰ ਦੇ ਵਿੱਚ, ਉਹ ਵੀ ਹੌਲੀ-ਹੌਲੀ ਠੀਕ ਹੋਣ ਲੱਗੀ ਤੇ ਕੁਝ ਸਮੇਂ ਦੇ ਵਿੱਚ ਕਰਜ਼ੇ ਦੇ ਲਈ ਰਾਹ ਵੀ ਖੁੱਲ੍ਹ ਗਿਆ। ਜਿਸ ਦਰਵਾਜ਼ੇ ਤੋਂ ਉਮੀਦ ਵੀ ਨਹੀਂ ਸੀ ਉੱਥੋਂ ਮਦਦ ਵੀ ਆ ਗਈ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਵੀਰ ਨੇ ਕਿਹਾ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਮੈਨੂੰ ਉਸ ਸਮੇਂ ਮਿਲੀਆਂ ਜਦੋਂ ਮੈਂ ਸੌਦਾ ਨਹੀਂ ਕੀਤਾ, ਨਾ ਧਨ ਨਾਲ ਤੇ ਨਾ ਸ਼ਰਤ ਨਾਲ, ਸਿਰਫ ਇੱਕ ਸੱਚੀ ਸ਼ਰਧਾ ਦੇ ਨਾਲ।
ਕਹਿੰਦੇ ਮੈਂ ਹਰ ਰੋਜ਼ ਸਿਮਰਨ ਕਰਦਾ ਸੀ, ਜੋਤ ਜਗਾਉਂਦਾ ਸੀ। ਤੇ ਇਸ ਹੱਡਬੀਤੀ ਤੋਂ ਸਾਧ ਸੰਗਤ ਜੀ ਸਾਨੂੰ ਇਹੀ ਸਿੱਖਿਆ ਮਿਲਦੀ ਏ, ਸ਼ਹੀਦਾਂ ਸਿੰਘਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀਆਂ ਖੁਸ਼ੀਆਂ ਉਹਨਾਂ ਨੂੰ ਮਿਲਦੀਆਂ ਨੇ ਜੋ ਦੁੱਖ ਦੇ ਵਿੱਚ ਵੀ ਨਾਮ ਨਹੀਂ ਛੱਡਦੇ, ਜੋ ਅਹੰਕਾਰ ਤਿਆਗ ਕੇ ਨਿਮਰਤਾ ਦੇ ਨਾਲ ਅਰਦਾਸ ਕਰਦੇ ਨੇ, ਜੋ ਸੇਵਾ ਸਿਮਰਨ ਤੇ ਧਰਮ ਦੇ ਰਾਹ ਤੇ ਟਿਕੇ ਰਹਿੰਦੇ ਨੇ। ਕਿਰਪਾ ਹਰ ਕਿਸੇ ਦੇ ਲਈ ਏ, ਪਰ ਮਿਲਦੀ ਉਹਨਾਂ ਨੂੰ ਇਹ ਸਾਧ ਸੰਗਤ ਜੀ ਜੋ ਵਿਸ਼ਵਾਸ ਦੇ ਨਾਲ ਝੁਕਦੇ ਨੇ। ਇਸ ਤਰ੍ਹਾਂ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਕਿਵੇਂ ਸਾਡੇ ਘਰ ਦੇ ਵਿੱਚ ਬਰਕਤਾਂ ਬਖਸ਼ਦੇ ਨੇ ਸਾਨੂੰ। ਇਹ ਇੱਕ ਪਰਿਵਾਰ ਦੀ ਸੱਚੀ ਹੱਡਬੀਤੀ ਹੈ। ਪਟਿਆਲੇ ਦੇ ਨੇੜੇ ਇੱਕ ਪਰਿਵਾਰ ਸੀ, ਪਰਿਵਾਰ ਰਹਿੰਦਾ ਸੀ ਤੇ ਘਰ ਦੇ ਵਿੱਚ ਸਾਧ ਸੰਗਤ ਜੀ ਕਮਾਈ ਉਹਨਾਂ ਦੀ ਘੱਟ ਸੀ ਤੇ ਖਰਚੇ ਵੱਧ ਸੀ। ਜਦੋਂ ਸਾਡੀ ਕਮਾਈ ਦੇ ਸਾਧਨ ਘੱਟ ਹੋਣ ਤੇ ਖਰਚੇ ਜ਼ਿਆਦਾ ਹੋਣ, ਉਸ ਸਮੇਂ ਸਾਡੇ ਘਰ ਦੇ ਵਿੱਚ ਕਈ ਤਰ੍ਹਾਂ ਦੀਆਂ ਪ੍ਰੋਬਲਮ ਤੇ ਮੁਸ਼ਕਲਾਂ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ। ਤੇ ਇਸੇ ਤਰ੍ਹਾਂ ਹਮੇਸ਼ਾ ਉਹਨਾਂ ਦੇ ਘਰ ਦੇ ਵਿੱਚ ਤਣਾਅ ਬਣਿਆ ਰਹਿੰਦਾ ਸੀ। ਉਹ ਪਰਿਵਾਰ ਨੇ ਦੱਸਿਆ ਕਿ ਕਮਾਈ ਆਉਂਦੀ ਸੀ ਪਰ ਟਿਕਦੀ ਨਹੀਂ ਸੀ। ਤੇ ਉਹਨਾਂ ਦੇ ਮਾਤਾ ਜੀ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਅਰਦਾਸ ਕਰਦਿਆਂ ਅਰਦਾਸ ਦੇ ਵਿੱਚ ਇਹ ਸੁਣਿਆ ਕਿ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ ਸ਼ਹੀਦ ਸਿੰਘ ਬਰਕਤਾਂ ਉੱਥੇ ਬਖਸ਼ਦੇ ਨੇ ਜਿੱਥੇ ਇਨਸਾਨ ਦੀ, ਜਿੱਥੇ ਵਿਅਕਤੀ ਦੀ, ਮਨੁੱਖ ਦੀ ਸੱਚੀ ਨੀਅਤ ਹੁੰਦੀ ਹੈ। ਤੇ ਉਸ ਦਿਨ ਤੋਂ ਉਸ ਪਰਿਵਾਰ ਨੇ ਵੱਡਾ ਇੱਕ ਵਚਨ ਲਿਆ, ਸਿਰਫ ਇੱਕ ਛੋਟਾ ਨਿਯਮ ਬਣਾਇਆ ਤੇ ਵਚਨ ਵੱਡਾ ਲਿਆ। ਹਰ ਰੋਜ਼ ਸਵੇਰੇ ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦਿੱਤਾ ਤੇ ਘਰ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਦੀ ਜੋਤ ਸਾਫ਼ ਸੁਥਰੇ ਮਨ ਤੇ ਸਾਫ਼ ਸੁਥਰੀ ਜਗ੍ਹਾ ਤੇ ਜਗਾਉਣੀ ਸ਼ੁਰੂ ਕਰ ਦਿੱਤੀ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ ਹਫ਼ਤੇ ਦੇ ਵਿੱਚ ਇੱਕ ਦਿਨ ਲੰਗਰ ਜਾਂ ਫਿਰ ਕਿਸੇ ਲੋੜਵੰਦ ਦੀ ਸੇਵਾ ਵੀ ਕਰਨੀ ਸ਼ੁਰੂ ਕੀਤੀ। ਕਮਾਈ ਦੇ ਵਿੱਚੋਂ ਪਹਿਲਾਂ ਦਸਵੰਧ ਕੱਢਣਾ ਸ਼ੁਰੂ ਕਰ ਦਿੱਤਾ ਤੇ ਫਿਰ ਬਾਕੀ ਦਾ ਉਹਨਾਂ ਨੇ ਖਰਚ ਕਰਨਾ। ਇਸ ਤਰ੍ਹਾਂ ਸਾਧ ਸੰਗਤ ਜੀ ਉਹ ਪਰਿਵਾਰ ਨੇ ਕਿਹਾ ਕਿ ਅਸੀਂ ਰੂਟੀਨ ਬਣਾ ਲਈ, ਸਾਡੀ ਕਮਾਈ ਭਾਵੇਂ ਘੱਟ ਹੋਵੇ ਭਾਵੇਂ ਵੱਧ ਹੋਵੇ, ਕਹਿੰਦੇ ਕਿ ਅਸੀਂ ਆਪਣੀ ਦਸਾਂ ਨੌਹਾਂ ਦੀ ਕਿਰਤ ਦੇ ਵਿੱਚੋਂ ਦਸਵੰਧ ਕੱਢ ਕੇ, ਚਾਹੇ ਉਹ ਸਾਡੇ ਲਈ ਘੱਟ ਹੁੰਦਾ ਸੀ ਚਾਹੇ ਵੱਧ ਹੁੰਦਾ ਸੀ, ਕਹਿੰਦੇ ਅਸੀਂ ਫਿਰ ਬਾਕੀ ਦਾ ਖਰਚ ਕਰਦੇ ਸੀ। ਜਦੋਂ ਇਸ ਤਰ੍ਹਾਂ ਉਹ ਪਰਿਵਾਰ ਨੇ ਆਪਣਾ ਰੂਟੀਨ ਬਣਾ ਲਿਆ ਤੇ ਰੂਟੀਨ ਸ਼ੁਰੂ ਕਰ ਦਿੱਤਾ, ਤੇ ਸ਼ੁਰੂ ਦੇ ਵਿੱਚ ਤਾਂ ਸਾਧ ਸੰਗਤ ਜੀ ਉਹ ਪਰਿਵਾਰ ਨੇ ਦੱਸਿਆ ਕਿ ਕੋਈ ਵੱਡਾ ਚਮਤਕਾਰ ਨਹੀਂ ਹੋਇਆ, ਪਰ ਕੁਝ ਹੀ ਦਿਨਾਂ ਦੇ ਵਿੱਚ ਘਰ ਦੀ ਜਿਹੜੀ ਹਵਾ ਸੀ ਉਹ ਬਦਲ ਗਈ। ਸਾਡੇ ਘਰ ਦੇ ਵਿੱਚੋਂ ਕਹਿੰਦੇ ਕਿ ਲੜਾਈ ਝਗੜੇ ਦੂਰ ਹੋ ਗਏ ਤੇ ਮਨ ਸ਼ਾਂਤ ਰਹਿਣ ਲੱਗ ਪਿਆ।
ਕੁਝ ਕੁ ਮਹੀਨਿਆਂ ਦੇ ਬਾਅਦ ਸਾਧ ਸੰਗਤ ਜੀ, ਉਹਨਾਂ ਦੇ ਪਰਿਵਾਰ ਦੇ ਵਿੱਚ ਉਹਨਾਂ ਦੇ ਪਿਤਾ ਜੀ ਨੂੰ ਨੌਕਰੀ ਵਿੱਚ ਪੱਕੀ ਤਨਖਾਹ ਦੇ ਵਾਲਾ ਕੋਈ ਕੰਮ ਮਿਲ ਗਿਆ ਤੇ ਉਹਨਾਂ ਦੇ ਮਾਤਾ ਜੀ ਨੇ ਇਹੀ ਕਿਹਾ ਕਿ ਕਮਾਈ ਉਹੀ ਸੀ ਪਰ ਹੁਣ ਬਰਕਤ ਸੀ। ਕਿਉਂਕਿ ਕਈ ਵਾਰ ਅਸੀਂ ਬਹੁਤ ਮਿਹਨਤ ਕਰਦੇ ਹਾਂ, ਕਮਾਈ ਕਰਦੇ ਹਾਂ, ਪਰ ਉਸ ਦੇ ਵਿੱਚ ਸਾਧ ਸੰਗਤ ਜੀ ਬਰਕਤ ਨਹੀਂ ਪੈਂਦੀ ਤੇ ਜਦੋਂ ਬਰਕਤ ਨਹੀਂ ਪੈਂਦੀ ਸਾਡੇ ਘਰ ਦੇ ਵਿੱਚ ਪੈਸਾ ਨਹੀਂ ਰੁਕਦਾ ਤੇ ਸਾਡੇ ਘਰ ਦੇ ਵਿੱਚ ਲੜਾਈ ਝਗੜੇ ਵੱਧ ਜਾਂਦੇ ਨੇ। ਤੇ ਪਰ ਸੱਚ ਇਹੀ ਹੈ ਸਾਧ ਸੰਗਤ ਜੀ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਬਰਕਤ ਇਸ ਤਰ੍ਹਾਂ ਬਖਸ਼ਦੇ ਨੇ ਕਿ ਮਨ ਦੀ ਮੈਲ ਦੂਰ ਕਰਕੇ ਨਿਮਰਤਾ ਸਿਖਾਉਂਦੇ ਨੇ ਤੇ ਕਮਾਈ ਦੇ ਵਿੱਚ ਟਿਕਾਊ ਲਿਆ ਕੇ ਫਜ਼ੂਲ ਖਰਚ ਆਪ ਮੁੱਕ ਜਾਂਦੇ ਨੇ। ਘਰ ਦੇ ਵਿੱਚ ਸ਼ਾਂਤੀ ਬਖਸ਼ ਕੇ ਝਗੜੇ ਘੱਟ ਹੋ ਜਾਂਦੇ ਨੇ। ਸੇਵਾ ਦੇ ਵੱਲ ਪ੍ਰੇਰਨਾ ਦੇ ਕੇ ਦੂਜਿਆਂ ਦੇ ਲਈ ਦਿਲ ਖੁੱਲ੍ਹਦਾ ਹੈ ਤੇ ਵਿਸ਼ਵਾਸ ਮਜ਼ਬੂਤ ਕਰਕੇ ਡਰ ਆਪਣੇ ਆਪ ਦੂਰ ਹੋ ਜਾਂਦਾ ਹੈ। ਬਰਕਤ ਸਿਰਫ ਪੈਸਾ ਹੀ ਨਹੀਂ ਹੁੰਦੀ, ਬਰਕਤ ਉਹ ਹੁੰਦੀ ਹੈ ਸਾਧ ਸੰਗਤ ਜੀ ਜੋ ਘੱਟ ਵਿੱਚ ਵੀ ਸੁੱਖ ਦੇਵੇ। ਤੇ ਇਹੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਕਿਰਪਾ ਹੈ। ਤੇ ਕਿਵੇਂ ਸਾਧ ਸੰਗਤ ਜੀ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਸੁਪਨੇ ਦੇ ਵਿੱਚ ਆ ਕੇ ਵੀਰ ਤੋਂ ਵਸਤਰ ਮੰਗੇ, ਸੁਣੋ ਕਿਉਂ, ਕਿਵੇਂ ਮੰਗੇ ਤੇ ਕਿਉਂ, ਇਹ ਸੱਚੀ ਹੱਡਬੀਤੀ ਉਸ ਵੀਰ ਦੀ। ਸਾਧ ਸੰਗਤ ਜੀ, ਉਹ ਵੀਰ ਮਾਝੇ ਦੇ ਇੱਕ ਪਿੰਡ ਦੇ ਵਿੱਚ ਰਹਿੰਦਾ ਸੀ ਤੇ ਉਹ ਵੀਰ ਦਾ ਨਾਮ ਗੁਰਪ੍ਰੀਤ ਸੀ। ਉਹ ਵੀਰ ਨੇ ਦੱਸਿਆ ਕਿ ਮੈਂ ਬਹੁਤ ਦਿਲ ਦਾ ਸਾਫ਼ ਸੀ, ਕਹਿੰਦੇ ਮੈਂ ਕਦੇ ਵੀ ਕਿਸੇ ਨਾਲ ਕੋਈ ਧੋਖਾ, ਕੋਈ ਬੇਈਮਾਨੀ ਨਹੀਂ ਸੀ ਕੀਤੀ, ਪਰ ਜੀਵਨ ਦੇ ਵਿੱਚ ਕਹਿੰਦੇ ਮੇਰੇ ਬਹੁਤ ਉਲਝਣਾਂ ਸੀ। ਕਦੇ ਕਹਿੰਦੇ ਮੈਨੂੰ ਕੰਮ ਦੀ ਚਿੰਤਾ, ਕਦੇ ਘਰ ਦੀ। ਕਹਿੰਦੇ ਇੱਕ ਗੱਲ ਪੱਕੀ ਸੀ ਕਿ ਉਸ ਦਾ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਲ ਬਹੁਤ ਹੀ ਅਟੁੱਟ ਵਿਸ਼ਵਾਸ ਸੀ। ਸਾਧ ਸੰਗਤ ਜੀ, ਪਰਮਾਤਮਾ ਦੇ ਨਾਲ ਉਹ ਵੀਰ ਜੁੜਿਆ ਹੋਇਆ ਸੀ ਤੇ ਸ਼ਹੀਦਾਂ ਸਿੰਘਾਂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਤੇ ਉਸ ਵੀਰ ਦਾ ਬਹੁਤ ਹੀ ਜ਼ਿਆਦਾ ਵਿਸ਼ਵਾਸ ਬਣਿਆ ਹੋਇਆ ਸੀ। ਤੇ ਹੁੰਦਾ ਕੀ ਹੈ ਕਿ ਇੱਕ ਰਾਤ ਸੁਪਨਾ ਉਹ ਵੀਰ ਨੂੰ ਆਉਂਦਾ ਹੈ। ਸੁਪਨਾ ਵੇਖਿਆ ਕਿ ਸੁਪਨੇ ਦੇ ਵਿੱਚ ਕੇਸਰੀ ਰੋਸ਼ਨੀ ਫੈਲੀ ਹੋਈ ਸੀ ਤੇ ਸਾਹਮਣੇ ਸ਼ਹੀਦ ਸਿੰਘ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਪ੍ਰਗਟ ਹੋਏ। ਚਿਹਰੇ ਤੇ ਗੰਭੀਰਤਾ, ਅੱਖਾਂ ਦੇ ਵਿੱਚ ਦਇਆ ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਨਰਮੀ ਦੇ ਨਾਲ ਕਿਹਾ ਕਿ ਵੀਰ, ਮੈਨੂੰ ਬਸਤਰ ਚਾਹੀਦੇ ਨੇ। ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਉਹ ਵੀਰ ਨੇ ਕਿਹਾ ਕਿ ਮੈਂ ਹੱਕ ਬਕਾ ਗਿਆ। ਕਹਿੰਦੇ ਮੈਂ ਪੁੱਛਿਆ ਬਾਬਾ ਜੀ ਵੀ ਮੈਂ ਕੀ ਕਰਾਂ? ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਨੇ ਕਿਹਾ ਕਿ ਜਿਨ੍ਹਾਂ ਦੇ ਕੋਲ ਨਹੀਂ ਉਹਨਾਂ ਨੂੰ ਪਹਿਨਾ, ਮੇਰੀ ਖੁਸ਼ੀ ਉੱਥੇ ਆ। ਤੇ ਸਾਧ ਸੰਗਤ ਜੀ, ਜਦੋਂ ਬਾਬਾ ਜੀ ਨੇ ਇੰਨੇ ਬਚਨ ਕੀਤੇ ਤੇ ਇੰਨੇ ਬਚਨ ਕਰਕੇ ਸਾਧ ਸੰਗਤ ਜੀ ਉਹ ਵੀਰ ਦੱਸਦੇ ਕਿ ਇਹ ਕਹਿ ਕੇ ਰੋਸ਼ਨੀ ਸੀ ਜਿਹੜੀ ਰੋਸ਼ਨੀ ਦੀ ਝਲਕ ਪਈ ਸੀ, ਕਹਿੰਦੇ ਕਿ ਉਹ ਲੁਕ ਗਈ। ਕਹਿਣ ਦਾ ਭਾਵ ਕਿ ਉਹ ਰੋਸ਼ਨੀ ਖਤਮ ਹੋ ਗਈ।
ਤੇ ਉਹ ਵੀਰ ਨੇ ਦੱਸਿਆ ਕਿ ਸਵੇਰੇ ਉਹ ਘਬਰਾਹਟ ਦੇ ਨਾਲ ਉੱਠਿਆ, ਪਰ ਦਿਲ ਅਜੀਬ ਸ਼ਾਂਤੀ ਦੇ ਨਾਲ ਭਰਿਆ ਹੋਇਆ ਸੀ। ਉਸਨੇ ਇਹ ਸੁਪਨਾ ਘਰਦਿਆਂ ਦੇ ਨਾਲ ਸਾਂਝਾ ਕੀਤਾ ਤੇ ਉਸੇ ਦਿਨ ਹੀ ਉਹ ਕੱਪੜਿਆਂ ਦੀ ਗੰਢ ਬਣਾ ਕੇ ਨੇੜਲੇ ਗੁਰਦੁਆਰਾ ਸਾਹਿਬ ਲੈ ਕੇ ਗਿਆ ਤੇ ਸੇਵਾਦਾਰਾਂ ਦੀ ਸਲਾਹ ਦੇ ਨਾਲ ਗਰੀਬਾਂ ਤੇ ਲੋੜਵੰਦਾਂ ਦੇ ਵਿੱਚ ਵਸਤਰ ਵੰਡੇ, ਬਿਨਾਂ ਨਾਂ ਤੇ ਬਿਨਾਂ ਦਿਖਾਵੇ ਤੋਂ। ਤੇ ਜਦੋਂ ਇਹ ਸਭ ਕੀਤਾ ਤਾਂ ਸਾਧ ਸੰਗਤ ਜੀ, ਉਹ ਵੀਰ ਨੇ ਦੱਸਿਆ ਕਿ ਕੁਝ ਹੀ ਦਿਨਾਂ ਦੇ ਬਾਅਦ ਗੁਰਪ੍ਰੀਤ ਸਿੰਘ ਨੇ ਇਹ ਮਹਿਸੂਸ ਕੀਤਾ ਕਿ ਉਸ ਦਾ ਮਨ ਹਲਕਾ ਹੋ ਗਿਆ, ਘਰ ਦੇ ਝਗੜੇ ਘੱਟ ਹੋ ਗਏ ਤੇ ਕੰਮ ਦੇ ਵਿੱਚ ਅਚਾਨਕ ਰੁਕਾਵਟਾਂ ਹਟਣ ਲੱਗ ਪਈਆਂ। ਜਿੱਥੇ ਉਮੀਦ ਨਹੀਂ ਸੀ ਉੱਥੋਂ ਮੌਕਾ ਮਿਲਿਆ। ਤੇ ਉਹ ਕਹਿੰਦਾ, ਬਾਬਾ ਜੀ ਨੇ ਸੁਪਨੇ ਦੇ ਵਿੱਚ ਵਸਤਰ ਹੀ ਨਹੀਂ, ਮੇਰਾ ਹੰਕਾਰ ਮੰਗਿਆ ਸੀ। ਜਦੋਂ ਮੈਂ ਸੇਵਾ ਕੀਤੀ, ਬਰਕਤ ਆਪੇ ਹੀ ਆ ਗਈ। ਤੇ ਇਸ ਸੱਚੀ ਹੱਡਬੀਤੀ ਤੋਂ ਸਾਧ ਸੰਗਤ ਜੀ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸੁਪਨੇ ਦੇ ਰਾਹੀਂ ਸਾਨੂੰ ਸੇਵਾ ਦੀ ਯਾਦ ਦਿਵਾਉਂਦੇ ਨੇ। ਵਸਤਰ ਦਾ ਅਰਥ ਸਿਰਫ ਕੱਪੜੇ ਹੀ ਨਹੀਂ ਸਾਧ ਸੰਗਤ ਜੀ, ਦਇਆ ਤੇ ਸਾਂਝ ਵੀ ਹੈ। ਤੇ ਜਦੋਂ ਸੇਵਾ ਨਿਸ਼ਕਾਮ ਹੁੰਦੀ ਹੈ ਤੇ ਕਿਰਪਾ ਆਪ ਉਤਰਦੀ ਹੈ। ਤੇ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮੰਗ ਹਮੇਸ਼ਾ ਇੱਕੋ ਹੁੰਦੀ ਏ, ਦੂਜੇ ਲਈ ਕੁਝ ਕਰ, ਤੇ ਉਹੀ ਸਾਡੇ ਲਈ ਅਸਲ ਬਰਕਤ ਏ। ਤੇ ਜਿਹੜੇ ਲੋਕਾਂ ਦਾ ਸਾਧ ਸੰਗਤ ਜੀ ਇਹ ਕਹਿਣਾ ਹੁੰਦਾ ਹੈ ਕਿ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕੁਝ ਨਹੀਂ ਮਿਲਦਾ, ਉਹ ਵੀ ਇਸ ਹੱਡਬੀਤੀ ਨੂੰ ਜ਼ਰੂਰ ਸੁਣਨ। ਫਿਰੋਜ਼ਪੁਰ ਦੇ ਨੇੜੇ ਇੱਕ ਪਿੰਡ ਦੇ ਵਿੱਚ ਇੱਕ ਰਾਜਵੀਰ ਸਿੰਘ ਰਹਿੰਦਾ ਸੀ। ਉਹ ਪੜ੍ਹਿਆ ਲਿਖਿਆ ਪਰ ਵਿਸ਼ਵਾਸ ਤੋਂ ਬਹੁਤ ਹੀ ਜ਼ਿਆਦਾ ਦੂਰ ਸੀ। ਸਾਧ ਸੰਗਤ ਜੀ, ਉਹ ਵੀਰ ਨੂੰ ਕਦੇ ਵੀ ਪਰਮਾਤਮਾ ਤੇ ਵਿਸ਼ਵਾਸ ਨਹੀਂ ਸੀ। ਘਰ ਦੇ ਵਿੱਚ ਬਹੁਤ ਜ਼ਿਆਦਾ ਕਰਜ਼ਾ ਸੀ, ਕੰਮ ਅਟਕਿਆ ਹੋਇਆ ਸੀ ਤੇ ਮਨ ਹਮੇਸ਼ਾ ਭਰਿਆ ਹੀ ਰਹਿੰਦਾ ਸੀ। ਜਦੋਂ ਵੀ ਕੋਈ ਗੁਰਮਤਿ ਦੀ ਗੱਲ ਕਰਦਾ ਤੇ ਉਹ ਵੀਰ ਕਹਿੰਦੇ ਕਿ ਮੈਂ ਹੱਸ ਕੇ ਕਹਿੰਦਾ ਕਿ ਚੁਪਹਿਰਾ ਸਾਹਿਬ ਕੱਟਣ ਦੇ ਨਾਲ ਕੀ ਮਿਲਣਾ ਹੈ, ਇਹ ਸਭ ਮਨ ਦਾ ਵਹਿਮ ਭਰਮ ਹੈ। ਤੇ ਉਸ ਵੀਰ ਦੇ ਘਰ ਕੋਲ ਵੀਰ ਨੇ ਦੱਸਿਆ ਕਿ ਉਸ ਦੇ ਘਰ ਦੇ ਕੋਲ ਇੱਕ ਬਜ਼ੁਰਗ ਮਾਤਾ ਜੀ ਰਹਿੰਦੇ ਸਨ ਤੇ ਉਹ ਹਰ ਰੋਜ਼ ਚੁਪਹਿਰਾ ਸਾਹਿਬ ਕੱਟਦੇ ਸਨ। ਤੇ ਇੱਕ ਦਿਨ ਰਾਜਵੀਰ ਸਿੰਘ ਦੀ ਹਾਲਤ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦੀ ਏ ਤੇ ਕਿਉਂਕਿ ਉਹਨੂੰ ਕਰਜ਼ੇ ਵਾਲਿਆਂ ਦੀ ਧਮਕੀ, ਨੌਕਰੀ ਦਾ ਡਰ, ਤੇ ਮਾਤਾ ਜੀ ਨੇ ਉਹਨੂੰ ਪਿਆਰ ਦੇ ਨਾਲ ਕਿਹਾ। ਉਹ ਵੀਰ ਨੇ ਦੱਸਿਆ ਕਿ ਉਹ ਮਾਤਾ ਮੈਨੂੰ ਕਹਿਣ ਲੱਗੇ, ਦੇਖ ਪੁੱਤ, ਇੱਕ ਵਾਰ ਤੂੰ ਬਿਨਾਂ ਤਰਕ ਦੇ ਸਿਰਫ ਸ਼ਰਧਾ ਦੇ ਨਾਲ ਚੁਪਹਿਰਾ ਸਾਹਿਬ ਕੱਟ ਕੇ ਵੇਖ ਮਜਬੂਰੀ ਦੇ ਵਿੱਚ। ਸਾਧ ਸੰਗਤ ਜੀ, ਉਹ ਵੀਰ ਦੱਸਦੇ ਕਿ ਮੈਂ ਮਜਬੂਰੀ ਦੇ ਵਿੱਚ ਉਹ ਰਾਜਵੀਰ ਸਿੰਘ ਨੇ ਮੰਨ ਵੀ ਲਿਆ ਤੇ ਨਾ ਹੀ ਕੋਈ ਵੱਡੀ ਉਮੀਦ ਵੀਰ ਕਹਿੰਦੇ ਮੈਂ ਰੱਖੀ ਤੇ ਨਾ ਹੀ ਚਮਤਕਾਰ ਦੀ ਲਾਲਚ। ਸਿਰਫ ਇੰਨਾ ਹੀ ਕਿਹਾ ਕਿ ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਜੇ ਤੂੰ ਹੈ ਤਾਂ ਤੂੰ ਮੇਰੇ ਮਨ ਨੂੰ ਕੋਈ ਰਾਹ ਦਿਖਾ।
ਇੰਨਾ ਕਹਿ ਕੇ ਅਰਦਾਸ ਬੇਨਤੀ ਕਰਕੇ ਉਹ ਵੀਰ ਨੇ ਨਾਮ ਜਪਣਾ ਸ਼ੁਰੂ ਕਰ ਦਿੱਤਾ ਤੇ ਪਹਿਲੇ ਦਿਨ ਤਾਂ ਸਾਧ ਸੰਗਤ ਜੀ ਕੁਝ ਵੀ ਨਾ ਹੋਇਆ, ਦੂਜੇ ਦਿਨ ਵੀ ਨਹੀਂ। ਜਦੋਂ ਦੂਸਰੇ ਦਿਨ ਵੀ ਕੁਝ ਨਾ ਹੋਇਆ, ਵੀਰ ਕਹਿੰਦੇ ਮੇਰਾ ਵਿਸ਼ਵਾਸ ਟੁੱਟਣ ਲੱਗਾ, ਪਰ ਮੈਂ ਆਪਣੇ ਆਪ ਨੂੰ ਮਜ਼ਬੂਤ ਕੀਤਾ। ਇਸੇ ਤਰ੍ਹਾਂ ਪਰ ਤੀਜੇ ਦਿਨ ਉਸਨੇ ਮਹਿਸੂਸ ਕੀਤਾ ਕਿ ਉਸ ਦਾ ਮਨ ਹੌਲਾ ਹੋ ਰਿਹਾ ਹੈ, ਗੁੱਸਾ ਉਸ ਦਾ ਘਟ ਰਿਹਾ ਤੇ ਨੀਂਦ ਚੰਗੀ ਆ ਰਹੀ ਹੈ। ਤੇ ਜਦੋਂ ਇਸੇ ਤਰ੍ਹਾਂ ਸਾਧ ਸੰਗਤ ਜੀ ਸੱਤਵੇਂ ਦਿਨ ਇੱਕ ਅਚਾਨਕ ਫੋਨ ਆਇਆ, ਪੁਰਾਣਾ ਰੁਕਿਆ ਹੋਇਆ ਕੰਮ ਉਸ ਵੀਰ ਦਾ ਚੱਲ ਪਿਆ ਤੇ 15ਵੇਂ ਦਿਨ ਕਰਜ਼ੇ ਦੀ ਇੱਕ ਵੱਡੀ ਗੁੱਥੀ ਸੁਲਝ ਗਈ। ਇਸੇ ਤਰ੍ਹਾਂ ਸਾਧ ਸੰਗਤ ਜੀ ਉਹ ਵੀਰ ਅੱਜ ਵੀ ਕਹਿੰਦਾ ਹੈ ਕਿ ਚੁਪਹਿਰਾ ਸਾਹਿਬ ਨੇ ਮੈਨੂੰ ਸਿਰਫ ਪੈਸਾ ਹੀ ਨਹੀਂ ਦਿੱਤਾ, ਉਸਨੇ ਮੈਨੂੰ ਹਿੰਮਤ ਦਿੱਤੀ ਹੈ ਤੇ ਹਿੰਮਤ ਦੇ ਨਾਲ ਹੀ ਮੈਨੂੰ ਸਭ ਕੁਝ ਮਿਲਿਆ ਹੈ। ਤੇ ਸੱਚ ਇਹੀ ਹੈ ਕਿ ਚੁਪਹਿਰਾ ਸਾਹਿਬ ਕੋਈ ਜਾਦੂ ਨਹੀਂ, ਇਹ ਸਾਡੇ ਮਨ ਨੂੰ ਸਾਫ਼ ਕਰਦਾ ਹੈ, ਸਾਡੇ ਡਰ ਨੂੰ ਘਟਾਉਂਦਾ ਹੈ, ਸਹੀ ਫੈਸਲੇ ਕਰਨ ਦੀ ਤਾਕਤ ਦਿੰਦਾ ਹੈ ਤੇ ਜਦੋਂ ਮਨ ਠੀਕ ਹੋਵੇ ਰਾਹ ਆਪਣੇ ਆਪ ਹੀ ਬਣ ਜਾਂਦੇ ਨੇ। ਤੇ ਜੋ ਲੋਕ ਇਹ ਕਹਿੰਦੇ ਨੇ ਕਿ ਕੁਝ ਨਹੀਂ ਮਿਲਦਾ ਚੁਪਹਿਰਾ ਸਾਹਿਬ ਕੱਟਣ ਦੇ ਨਾਲ, ਸਾਧ ਸੰਗਤ ਜੀ ਕਈ ਲੋਕ ਕਹਿੰਦੇ ਆ ਗੁਰਬਾਣੀ ਦਾ ਜਾਪ ਕਰਨ ਦੇ ਨਾਲ ਕੁਝ ਨਹੀਂ ਮਿਲਦਾ, ਉਹ ਅਸਲ ਦੇ ਵਿੱਚ ਸ਼ਰਧਾ ਨਾਲ ਕਦੇ ਉਹਨਾਂ ਨੇ ਕੀਤਾ ਹੀ ਨਹੀਂ, ਕਿਉਂਕਿ ਸਾਧ ਸੰਗਤ ਜੀ ਗੁਰਬਾਣੀ ਕੋਈ ਸੌਦਾ ਨਹੀਂ, ਸਹਾਰਾ ਏ। ਜੇ ਤੁਸੀਂ ਚਾਹੋ ਤਾਂ ਤੁਸੀਂ ਪਰਮਾਤਮਾ ਦੇ ਨਾਲ, ਗੁਰਬਾਣੀ ਦੇ ਨਾਲ ਜੁੜ ਕੇ ਪਰਮਾਤਮਾ ਦੇ ਨਾਲ ਜੁੜ ਸਕਦੇ ਹੋ। ਪਰਮਾਤਮਾ ਦੀ ਤੁਹਾਡੇ ਉੱਪਰ ਦਿਨ ਦੁੱਗਣੀ ਰਾਤ ਚੌਗਣੀ ਤੁਹਾਨੂੰ ਤਰੱਕੀ ਬਖਸ਼ਣਗੇ, ਇੰਨੀ ਜ਼ਿਆਦਾ ਪਰਮਾਤਮਾ ਦੀ ਤੁਹਾਡੇ ਉੱਪਰ ਕਿਰਪਾ ਹੋਵੇਗੀ। ਸਾਧ ਸੰਗਤ ਜੀ, ਇਹ ਸੀ ਉਹ ਵੀਰ ਦੀ ਹੱਡਬੀਤੀ ਜੋ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਸਾਂਝੀ ਕੀਤੀ ਹੈ।
ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਹੱਡਬੀਤੀ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਗੁਰਬਾਣੀ ਦੇ ਨਾਲ ਰਿਲੇਟਡ, ਤਾਂ ਪਲੀਜ਼ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ ਤੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੀ ਸ਼ੇਅਰ ਕਰਨ ਦੇ ਨਾਲ ਕਿਸੇ ਹੋਰ ਭੈਣ ਭਰਾ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਵਾਹਿਗੁਰੂ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਤੇ ਨਵੀਂ ਹੱਡਬੀਤੀ ਦੇ ਨਾਲ। ਤਦ ਤੱਕ ਦੇ ਲਈ ਤੁਹਾਡਾ ਸਾਰੇ ਭੈਣ ਭਰਾਵਾਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।